ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਦੋ ਰਾਜਿਆਂ ਦੀ ਸੁਲ੍ਹਾ ਕਰਵਾਈ, ਰਾਜਾ ਫਤਿਹ ਸ਼ਾਹ ਸ਼੍ਰੀਨਗਰ ਦਾ ਅਤੇ ਰਾਜਾ ਮੇਦਨੀ ਪ੍ਰਕਾਸ਼ ਨਾਹਨ ਦਾ। ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੋਨਾਂ ਨੂੰ ਪੌਂਟਾ ਸਾਹਿਬ ਸੱਦ ਕੇ ਇਹਨਾਂ ਦੀ ਸੁਲ੍ਹਾ ਕਰਵਾਈ ਅਤੇ ਇਹਨਾਂ ਦੇ ਜਥਾਯੋਗ ਡੇਰੇ ਲਗਵਾ ਕੇ ਕੁਝ ਸਮਾਂ ਇਹਨਾਂ ਨੂੰ ਆਪਣੇ ਕੋਲ ਰੱਖਿਆ। ਉਸ ਸਮੇਂ ਦੌਰਾਨ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬਹੁਤ ਹੀ ਭਿਆਨਕ ਸ਼ੇਰ ਦਾ ਸ਼ਿਕਾਰ ਕੀਤਾ, ਜੋ ਉੱਥੇ ਦੇ ਸਥਾਨਕ ਲੋਕਾਂ ਵੱਲੋਂ ਉਸ ਸ਼ੇਰ ਨੂੰ ਬਹੁਤ ਭਿਆਨਕ ਦੱਸਿਆ ਗਿਆ ਸੀ ਅਤੇ ਲੋਕਾਂ ਨੇ ਕਿਹਾ, ਪ੍ਰਭੂ ਜੀ, ਇੱਕ ਬੜਾ ਵੱਡਾ ਸ਼ੇਰ ਹੈ ਜਿਸ ਨੇ ਅਨੇਕਾਂ ਪਸ਼ੂ ਮਾਰ ਖਪਾਏ ਹਨ। ਉਹਨਾਂ ਲੋਕਾਂ ਕਿਹਾ ਕਿ ਗੁਰੂ ਜੀ, ਹੁਣ ਆਪ ਜੀ ਇਸ ਸ਼ੇਰ ਦਾ ਖਾਤਮਾ ਕਰਕੇ ਹੀ ਜਾਇਓ, ਇਹ ਸਾਡਾ ਜਾਨੀ ਮਾਲੀ ਨੁਕਸਾਨ ਬਹੁਤ ਕਰਦਾ ਹੈ ਅਤੇ ਇੱਥੇ ਹੀ ਘੁੰਮਦਾ ਰਹਿੰਦਾ ਹੈ। ਫਿਰ ਉਸ ਵਕਤ ਗੁਰੂ ਜੀ ਦੋਨਾਂ ਪ੍ਰਾਂਤਾਂ ਦੇ ਰਾਜਿਆਂ ਨੂੰ ਨਾਲ ਲੈ ਕੇ ਜੰਗਲ ਵਿੱਚ ਸ਼ੇਰ ਦਾ ਸ਼ਿਕਾਰ ਕਰਨ ਗਏ ਅਤੇ ਸ਼ੇਰ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਅੰਤ ਸ਼ੇਰ ਦਾ ਪਤਾ ਚੱਲ ਗਿਆ ਅਤੇ ਫੌਜਾਂ ਨੇ ਸ਼ੇਰ ਨੂੰ ਘੇਰਾ ਪਾ ਲਿਆ। ਸ਼ੇਰ ਸੁੱਤਾ ਪਿਆ ਸੀ, ਪਰ ਡਰ ਦੇ ਕਾਰਨ ਕੋਈ ਵੀ ਉਸ ਦੇ ਨੇੜੇ ਨਾ ਜਾਵੇ। ਉਸ ਵਕਤ ਦੋਵੇਂ ਰਾਜੇ ਵੀ ਗੁਰੂ ਜੀ ਦੇ ਨਾਲ ਹੀ ਸਨ। ਸ਼ੇਰ ਨੇ ਜਦ ਘੋੜਿਆਂ ਦੇ ਸੁੰਮਾਂ ਦੀ ਆਵਾਜ਼ ਸੁਣੀ ਤਾਂ ਉੱਠ ਕੇ ਬੈਠ ਗਿਆ। ਸ਼ੇਰ ਬੜਾ ਭਿਆਨਕ ਸੀ, ਜਿਸ ਨੂੰ ਵੇਖਣ ਨਾਲ ਹੀ ਡਰ ਲੱਗਦਾ ਸੀ, ਪਰ ਸਾਰੇ ਤਮਾਸ਼ਾ ਵੇਖਣਾ ਚਾਹੁੰਦੇ ਸਨ ਕਿ ਸਤਿਗੁਰੂ ਜੀ ਇਸ ਨੂੰ ਕਿਸ ਤਰ੍ਹਾਂ ਮਾਰਦੇ ਹਨ। ਸ਼ੇਰ ਭਵਕਾਰਦਾ ਵੇਖ ਕੇ ਸਤਿਗੁਰੂ ਜੀ ਨੇ ਉੱਚੀ ਆਖ ਕੇ ਸੁਣਾ ਦਿੱਤਾ ਕਿ ਇਸ ਉੱਤੇ ਕੋਈ ਵੀ ਵਾਰ ਨਾ ਕਰੇ, ਸਭ ਆਪੋ ਆਪਣੇ ਟਿਕਾਣਿਆਂ ਤੇ ਖੜ੍ਹੇ ਰਹੋ। ਇਸ ਉਪਰੰਤ ਦੋਹਾਂ ਰਾਜਿਆਂ ਤੇ ਉਹਨਾਂ ਦੇ ਯੋਧਿਆਂ ਨੂੰ ਸਤਿਗੁਰੂ ਜੀ ਨੇ ਕਿਹਾ, ਤੁਹਾਡੇ ਵਿੱਚੋਂ ਜਿਹੜਾ ਸੂਰਮਾ ਢਾਲ ਤਲਵਾਰ ਨਾਲ ਅੱਗੇ ਹੋ ਕੇ ਸ਼ੇਰ ਨੂੰ ਮਾਰ ਲਵੇ, ਅਸੀਂ ਉਸ ਨੂੰ ਮੂੰਹ ਮੰਗਿਆ ਧਨ ਦੇਵਾਂਗੇ। ਰਾਜਾ ਫਤਿਹ ਸ਼ਾਹ ਨੇ ਕਿਹਾ, ਗੁਰੂ ਜੀ, ਇਹ ਸ਼ੇਰ ਬੜਾ ਬਲਵਾਨ ਹੈ, ਇਸ ਦੇ ਵਾਰ ਨੂੰ ਝੱਲਣ ਵਾਲਾ ਕੋਈ ਸੂਰਮਾ ਨਹੀਂ ਹੈ। ਇਹ ਸ਼ੇਰ ਤਾਂ ਬੜੇ ਸਮੇਂ ਤੋਂ ਇੱਧਰ ਉੱਧਰ ਜੰਗਲ ਵਿੱਚ ਫਿਰ ਰਿਹਾ ਹੈ। ਇਸ ਦੇ ਅੱਗੇ ਖੜ੍ਹੇ ਹੋ ਕੇ ਲੜਨ ਦਾ ਕਿਸੇ ਵੀ ਧੀਰਜਵਾਨ ਦਾ ਹੌਸਲਾ ਨਹੀਂ ਪੈਂਦਾ। ਰਾਜੇ ਨੇ ਕਿਹਾ, ਤੁਹਾਡੇ ਵਰਗਾ ਜਵਾਨ ਅਤੇ ਬਲਵਾਨ ਕੋਈ ਨਹੀਂ ਹੈ। ਜੇ ਇਸ ਨਾਲ ਤੁਸੀਂ ਮੁਕਾਬਲਾ ਨਹੀਂ ਕਰਨਾ ਚਾਹੁੰਦੇ ਤਾਂ ਫਿਰ ਜਵਾਨਾਂ ਨੂੰ ਹੁਕਮ ਦੇ ਕੇ ਇੱਕ ਵਾਰ ਹੀ ਸਾਰੇ ਤੀਰਾਂ ਤੇ ਬੰਦੂਕਾਂ ਦੀ ਵਰਖਾ ਕਰ ਦਿੰਦੇ ਹਾਂ ਤੇ ਸ਼ੇਰ ਮਰ ਜਾਵੇਗਾ ਤਾਂ ਚੰਗੀ ਗੱਲ ਹੈ, ਨਹੀਂ ਤਾਂ ਇਸ ਨੇ ਕਿਸੇ ਜਵਾਨ ਦੇ ਉੱਪਰ ਆਪਣਾ ਹਮਲਾ ਕਰ ਦੇਣਾ ਹੈ। ਜਦ ਕੋਈ ਵੀ ਯੋਧਾ ਸ਼ੇਰ ਨਾਲ ਲੜਨ ਵਾਸਤੇ ਨਾ ਨਿਤਰਿਆ ਤਾਂ ਸਤਿਗੁਰੂ ਜੀ ਆਪ ਆਪਣੇ ਘੋੜੇ ਤੋਂ ਉਤਰ ਕੇ ਢਾਲ ਤਲਵਾਰ ਫੜ ਕੇ ਸ਼ੇਰ ਨੂੰ ਲਲਕਾਰ ਕੇ ਪੈ ਗਏ। ਅੱਗਿਓਂ ਸ਼ੇਰ ਨੇ ਭਵਕ ਮਾਰ ਕੇ ਆਪ ਜੀ ਉੱਪਰ ਛਾਲ ਮਾਰੀ ਤਾਂ ਆਪ ਜੀ ਨੇ ਸਿੰਘ ਆਸਣ ਲਾ ਕੇ ਖੱਬੇ ਹੱਥ ਨਾਲ ਢਾਲ ਅੱਗੇ ਕਰਕੇ ਉਸ ਦਾ ਵਾਰ ਰੋਕ ਲਿਆ ਅਤੇ ਸੱਜੇ ਹੱਥ ਨਾਲ ਤਲਵਾਰ ਦਾ ਵਾਰ ਕਰਕੇ ਉਸ ਦਾ ਪੇਟ ਚੀਰ ਦਿੱਤਾ। ਸ਼ੇਰ ਧਰਤੀ ਉੱਤੇ ਡਿੱਗ ਪਿਆ, ਜਿਸ ਨੂੰ ਵੇਖ ਕੇ ਦੋਵੇਂ ਰਾਜੇ ਤੇ ਹੋਰ ਯੋਧੇ ਭੱਜ ਕੇ ਗੁਰੂ ਜੀ ਦੇ ਪਾਸ ਆ ਗਏ ਅਤੇ ਹੈਰਾਨੀ ਭਰੇ ਸ਼ਬਦਾਂ ਨਾਲ ਧੰਨ ਗੁਰੂ ਜੀ, ਧੰਨ ਗੁਰੂ ਜੀ ਕਹਿ ਕੇ ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗੇ। ਸਤਿਗੁਰੂ ਜੀ ਨੇ ਸਾਰਿਆਂ ਨੂੰ ਦੱਸਿਆ ਕਿ ਇਹ ਸ਼ੇਰ ਪਹਿਲਾਂ ਪਾਂਡਵਾਂ ਦੀ ਕੁਲ ਵਿੱਚ ਪੈਦਾ ਹੋਇਆ ਸੀ। ਮਰ ਮਰ ਕੇ ਇਸ ਨੇ ਕਈ ਸਰੀਰ ਧਾਰਨ ਕੀਤੇ। ਹੁਣ ਇਹ ਸ਼ੇਰ ਜੂਨੀ ਵਿੱਚ ਇਸ ਦਾ ਅੰਤਲਾ ਸਰੀਰ ਹੈ। ਸਾਡੇ ਹੱਥੋਂ ਯੁੱਧ ਵਿੱਚ ਮਰਨ ਕਰਕੇ ਇਸ ਦਾ ਜਨਮ ਮਰਨ ਮਿਟ ਗਿਆ ਹੈ। ਸਤਿਗੁਰੂ ਜੀ ਪਾਸੋਂ ਇਹ ਵਾਰਤਾ ਸੁਣ ਕੇ ਸਾਰੇ ਲੋਕਾਂ ਨੇ ਆਪ ਜੀ ਦੀ ਵੀਰਤਾ ਅਤੇ ਅੰਤਰਯਾਤਮਾ ਦੀ ਬਹੁਤ ਸ਼ਲਾਘਾ ਕੀਤੀ।